I A S ਅਧਿਕਾਰੀ ਦੀ ਕਰੋੜਾਂ ਦੀ ਕਾਲੀ ਕਮਾਈ, ਰੇਡ ਦੌਰਾਨ ਜ਼ਬਤ ਹੋਏ ਡੇਢ ਕਰੋੜ ਦੇ ਗਹਿਣੇ, ਸੋਨੇ ਦੇ ਬਿਸਕੁਟ ਤੇ ਹੋਰ ਬੜਾ ਕੁਝ। ਹਾਲੇ ਇੱਥੇ ਹੀ ਬਸ ਨਹੀਂ, ਰਿਸ਼ਵਤ ਦੇ ਵਿੱਚ ਲਈ ਸੀ ਮਰਸੀਡੀਜ਼ ਕਾਰ ਅਤੇ ਔਰਤ ਦਾ ਮੂੰਹ ਬੰਦ ਰੱਖਣ ਦੇ ਲਈ ਹਰ ਮਹੀਨੇ ਦਿੰਦਾ ਸੀ ਦੋ ਲੱਖ ਰੁਪਏ। I A S Sanjeev ਹੰਸ ਬਾਰੇ ਹੋਏ ਇਹ ਖੁਲਾਸੇ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ I A S ਅਧਿਕਾਰੀ ਸੰਜੀਵ ਹੰਸ ਤੇ ਪ੍ਰੀਪੇਡ ਮੀਟਰ ਲਗਾਉਣ ਵਾਲੀ ਕੰਪਨੀ ਤੋਂ ਰਿਸ਼ਵਤ ਵਜੋਂ ਮਰਸੀਡੀਜ਼ ਕਾਰ ਲੈਣ ਦਾ ਦੋਸ਼ ਹੈ। ਇਸ ਕਾਰ ਨਾਲ ਉਸਦੇ ਜੀਜਾ ਨੇ ਫੇਸਬੁੱਕ ਤੇ ਪੋਸਟ ਪਾਈ ਸੀ। ਈਡੀ ਨੇ ਛਾਪੇਮਾਰੀ ਦੌਰਾਨ ਸੱਤਰ ਲੱਖ ਰੁਪਏ ਦੀਆਂ ਪੰਦਰਾਂ ਘੜੀਆਂ ਜ਼ਬਤ ਕੀਤੀਆਂ ਹਨ। ਸੰਜੀਵ ਹੰਸ ਤੇ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲੱਗੇ ਨੇ। ਸਪੈਸ਼ਲ ਵਿਜੀਲੈਂਸ ਯੂਨਿਟ ਦੀ ਜਾਂਚ ਤੋਂ ਪਤਾ ਲੱਗਿਆ ਹੈ ਕਿ ਹੰਸ ਨੇ ਕੰਪਨੀ ਨੂੰ ਠੇਕਾ ਦੇਣ ਦੇ ਬਦਲੇ ਮਰਸੀਡੀਜ਼ ਕਾਰ ਲਈ ਸੀ। ਇੰਨਾ ਹੀ ਨਹੀਂ, ਉਸਨੇ ਇੱਕ ਔਰਤ ਨਾਲ ਸਰੀਰਕ ਸ਼ੋਸ਼ਣ ਅਤੇ ਨਾਜਾਇਜ਼ ਲੈਣ ਦੇਣ ਦਾ ਵੀ ਦੋਸ਼ ਹੈ। ਈਡੀ ਨੂੰ ਉਸਦੀ ਪਤਨੀ ਅਤੇ ਸਾਬਕਾ ਵਿਧਾਇਕ ਗੁਲਾਬ ਯਾਦਵ ਦੇ ਨਾਲ ਗੈਰ ਕਾਨੂੰਨੀ ਕਮਾਈ ਲੁਕਾਉਣ ਦੇ ਸਬੂਤ ਵੀ ਮਿਲੇ ਨੇ। ਐਸਯੂਬੀ ਵੱਲੋਂ ਦਰਜ ਕਰਵਾਈ ਗਈ ਐਫ ਆਈ ਆਰ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਸੰਜੀਵ ਹੰਸ ਨੇ ਪ੍ਰੀਪੇਡ ਮੀਟਰ ਲਗਾਉਣ ਦੇ ਬਦਲੇ ਇੱਕ ਕੰਪਨੀ ਨੂੰ ਠੇਕਾ ਦੇਣ ਤੇ ਇੱਕ ਮਰਸੀਡੀਜ਼ ਕਾਰ ਰਿਸ਼ਵਤ ਦੇ ਵਜੋਂ ਲਈ ਸੀ। ਐਫ ਆਈ ਆਰ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਕਾਰ ਵੀਹ ਸੌ ਤੇਈ ਦੇ ਵਿੱਚ ਖਰੀਦੀ ਗਈ ਸੀ, ਪਰ ਇਹ ਗੁਰੂਗ੍ਰਾਮ ਨਿਵਾਸੀ ਤਰੁਣ ਰਾਘਵ ਦੇ ਨਾਮ ਤੇ ਦਰਜ ਹੈ, ਜੋ ਗੁਰਬਲਤੇਜ ਸਿੰਘ ਦਾ ਦੋਸਤ ਹੈ। ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਇਹ ਕਾਰ ਸ਼ੁਰੂਆਤ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਝਾਰਖੰਡ ਦੀ company S K and Sons Enterprises ਦੇ ਨਾਮ ਤੋਂ ਖਰੀਦੀ ਗਈ ਸੀ ਅਤੇ ਬਾਅਦ ਦੇ ਵਿੱਚ ਇਸ ਨੂੰ ਤਰੁਣ ਦੇ ਨਾਮ ਤੇ ਟਰਾਂਸਫਰ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਛਾਪੇਮਾਰੀ ਦੇ ਦੌਰਾਨ ਈਡੀ ਨੇ ਸੰਜੀਵ ਹੰਸ ਦੇ ਕੋਲੋਂ ਸੱਤਰ ਲੱਖ ਰੁਪਏ ਦੀਆਂ ਪੰਦਰਾਂ ਮਹਿੰਗੀਆਂ ਘੜੀਆਂ ਵੀ ਬਰਾਮਦ ਕੀਤੀਆਂ ਨੇ। ਪੁੱਛਗਿੱਛ ਦੌਰਾਨ ਹੰਸ ਨੇ ਦੱਸਿਆ ਕਿ ਇਹ ਘੜੀਆਂ ਉਸ ਨੂੰ ਵੱਖ-ਵੱਖ ਕੰਪਨੀਆਂ ਦੇ ਕਾਰਪੋਰੇਟਾਂ ਨੇ ਤੋਹਫੇ ਵਜੋਂ ਦਿੱਤੀਆਂ ਸਨ। ਹਾਲਾਂਕਿ ਈਡੀ ਨੂੰ ਇਹ ਵੀ ਸ਼ੱਕ ਹੈ ਕਿ ਇਹ ਘੜੀਆਂ ਉਸ ਨੂੰ ਰਿਸ਼ਵਤ ਵਜੋਂ ਦਿੱਤੀਆਂ ਗਈਆਂ ਹੋ ਸਕਦੀਆਂ ਨੇ। ਅਜਿਹੇ ਮਹਿੰਗੇ ਤੋਹਫੇ ਲੈਣਾ ਆਲ ਇੰਡੀਆ ਸਰਵਿਸਿਜ਼ ਕੰਡੀਸ਼ਨ ਨਿਯਮਾਂ ਦੀ ਉਲੰਘਣਾ ਹੈ। ਹਾਲਾਂਕਿ ਦੌਲਤ ਦੀ ਲਾਲਸਾ ਤੇ ਹੋਰ ਪੈਸਾ ਕਮਾਉਣ ਦੇ ਲਾਲਚ ਦੇ ਵਿੱਚ ਉਸ ਨੂੰ ਭ੍ਰਿਸ਼ਟਾਚਾਰ ਅਤੇ ਅਨੈਤਿਕਤਾ ਵੱਲ ਲੈ ਆਉਂਦਾ ਹੈ। ਪਰੰਤੂ ਸੰਜੀਵ ਹੰਸ ਪੰਜਾਬ ਮੂਲ ਦਾ ਨਿਵਾਸੀ ਹੈ ਅਤੇ ਬਿਹਾਰ ਦੇ ਵਿੱਚ ਇੱਕ ਡਿਵੀਜ਼ਨਲ ਕਮਿਸ਼ਨਰ ਰੈਂਕ ਦਾ ਅਧਿਕਾਰੀ ਹੈ। ਉਹ ਬਿਹਾਰ ਦੇ ਵੱਖੋ-ਵੱਖ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਮੈਜਿਸਟ੍ਰੇਟ ਸਮੇਤ ਕਈ ਉੱਚ ਪੱਧਰੀ ਅਹੁਦਿਆਂ ਤੇ ਰਹਿ ਚੁੱਕਾ ਹੈ। ਹੰਸ ਆਪਣੇ ਪਿਤਾ, ਜੋ ਕਿ ਰਾਜ ਪ੍ਰਬੰਧਕੀ ਸੇਵਾ ਪੀ ਸੀ ਐਸ ਦੇ ਵਿੱਚ ਇੱਕ ਅਧਿਕਾਰੀ ਸਨ, ਤੋਂ ਕਾਫੀ ਪ੍ਰਭਾਵਿਤ ਸੀ। ਆਪਣੇ ਪਿਤਾ ਦੇ ਨਕਸ਼ੇ ਕਦਮਾਂ ਤੇ ਚੱਲਣ ਦੀ ਇੱਛਾ ਰੱਖਦੇ ਹੋਏ ਹੰਸ ਨੇ ਆਪਣੇ ਟੀਚੇ ਨੂੰ ਪ੍ਰਾਪਤ ਕਰਨ ਦੇ ਲਈ ਸਖਤ ਮਿਹਨਤ ਕੀਤੀ। ਉਸਨੇ ਸਫਲਤਾਪੂਰਵਕ ਯੂ ਪੀ ਐਸ ਸੀ ਪ੍ਰੀਖਿਆ ਪਾਸ ਕੀਤੀ ਅਤੇ ਆਈ ਏ ਐਸ ਵਿੱਚ ਸ਼ਾਮਲ ਹੋ ਗਿਆ। ਪਹਿਲਾਂ ਹੰਸ ਨੇ ਇੰਜੀਨੀਅਰਿੰਗ ਦੇ ਵਿੱਚ ਬੈਚਲਰ ਦੀ ਡਿਗਰੀ ਡਿਗਰੀ ਕੀਤੀ। ਉਸਨੇ ਬਿਹਾਰ ਦੇ ਬਾਂਕਾ ਜ਼ਿਲ੍ਹੇ ਦੇ ਐਸ ਡੀ ਐਮ ਵਜੋਂ ਆਪਣੇ ਪ੍ਰਸ਼ਾਸਕੀ ਕਰੀਅਰ ਦੀ ਸ਼ੁਰੂਆਤ ਕੀਤੀ। ਪੁਲਿਸ ਦੇ ਵਿੱਚ ਐਸੇ ਅਫਸਰਾਂ ਬਾਰੇ ਤੁਸੀਂ ਕੀ ਰਾਏ ਰੱਖਦੇ ਹੋ? ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।